ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਤੇ ਪ੍ਰਾਜਮਾਨ ਕੀਤਾ ਸੀ ਪਰ ਗੁਰਤਾ ਗੱਦੀ ਤੇ ਬਰਾਜਮਾਨ ਹੋਣ ਤੋਂ ਥੋੜੇ ਸਮੇਂ ਬਾਅਦ ਮੇਰੇ ਪੀਰ ਦੇ ਬਾਪ ਸਤਿਗੁਰੂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਰਚਨਾ ਕੀਤੀ ਮੇਰੇ ਅਤੇ ਪੀੜੀ ਦੀਆਂ ਤੋਂ ਕਿਰਪਾ ਨਾਲ ਧਾਰਨ ਕੀਤੀਆਂ ਜੋ ਸਤਿਗੁਰੂ ਧਾਰਗੁਰਵਰਜਨ ਦੇਵ ਜੀ ਮਹਾਰਾਜੀ ਦੇ ਪਾਵਨ ਮੁਖ ਵਾਕ ਤੋਂ ਉਚਾਰੇ ਹੋਏ ਬਚਨ ਸੰ ਸਤਿਗੁਰਾਂ ਨੇ ਇਸ ਪਾਵਨ ਤਖਤ ਕਿਸਾਨ ਨੂੰ ਸ਼ਬਦ ਦੇ ਤਾਕਤ ਦੇ ਨਾਰ ਵੱਡੇ ਵੱਡੇ ਤੀਰ ਝੁੱਕ ਐ ਜੇ ਸਤਿਗੁਰਾਂ ਦੀ ਮਿਹਰ ਹੀ ਦੀ ਤਾਕਤ ਜੇਦਾਰ ਵੱਡੇ ਵੱਡੇ ਤਾਜ ਤਾਜ ਵੱਡੀਆਂ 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 ਬਾਦਸ਼ਾਹਾਂ ਬਾਦਸ਼ਾਹਤਾ ਦੇ ਬਾਲਕ ਜਿਹੜੇ ਸਨ ਉਹ ਮਿਹਰ ਦੀ ਮਾਰ ਸਿੱਦੇ ਗੁਰੂ ਹਰਗੋਬਿੰਦ ਸਾਹਿਬ ਦੀ ਮਹਾਰਾਜੀ ਦੇ ਤਾਜ ਉਤਖੜੇ ਸਨ ਮੁਕਤ ਮੈਂ ਜਿਸ ਤੇ ਪ੍ਰਤੱਖ ਵਿਸਾਰ ਪ੍ਰਤੱਖ ਸਬੂਤ ਆਪ ਨੂੰ ਜਿਹੜੀ ਬੇਅਸਰ ਸਾਹਿਬ ਦੇ ਬਿਲਕੁਲ ਨੇੜੇ ਢੂੰਗਾ ਰਾਮ ਗੜੀਆ ਵਿਖੇ ਦੇਖ ਸਕਦੇ ਹੋ ਜੇਸ ਦਿੱਲੀ ਦੇ ਸ਼ਾਹੀ ਤਖਤ ਤੋਂ ਸਿੱਖੀ ਨੂੰ ਖਤਮ ਕਰਨ ਦੇ ਹੁਕਮਨਾਮੇ ਜਾਰੀ ਹੁੰਦੇ ਸਨ ਜੇਸ ਦਿੱਲੀ ਦੇ ਤਖਤ ਤੋਂ ਗੁਰਵਰਜਿੰਦਰ ਸਿੰਘ ਮਹਾਰਾਜ ਜੀ ਨੂੰ ਸ਼ਹੀਦ ਕਰਨ ਦੇ ਫਰਮਾਨ ਜਾਰੀ ਹੋਏ ਜੇਸ ਦਿੱਲੀ ਦੇ ਤਖਤ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਸ਼ਹੀਦ ਕਰਨ ਦੇ ਹੁਕਮ ਜਾਰੀ ਹੋਏ ਜੇਸ ਦਿੱਲੀ ਦੇ ਤਖਤ ਨੇ ਲੱਖਾਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਲੱਖਾਂ ਸਿੱਖਾਂ ਨੂੰ ਸ਼ਹੀਦ ਕੀਤਾ ਕਤਲਿਆ ਕੀਤਾ ਉਸ ਦਿੱਲੀ ਦੇ ਤਖਤ 'ਤੇ ਸਾਡੇ ਮਹਾਨ ਜੋਧੇ ਮਹਾਨ ਸੂਰਬੀਰ ਸੁਲਤਾਨੁਲ ਲੋਕੋਂ ਜੱਸਾ ਸਿੰਘ ਜੀ ਅਗਵਾਰਿਆ ਸਰਦਾਰ ਜੱਸਾ ਸਿੰਘ ਜੀ ਰਾਖ ਮੜਿਆ ਤੇ ਸਰਦਾਰ ਬਗੇਰ ਸਿੰਘ ਜੀ ਵਰਕੇ ਉਹਨਾਂ ਮਹਾਨ ਜੋਧਿਆਂ ਨੇ ਮਹਾਨ ਸੂਰਬੀਰਾ ਨੇ ਸਵੇਤ ਉਹਦੇ ਮਿਦਾਰਾਂ ਦੇ ਸ਼੍ਰੀ ਅਕਾਲ ਪਤਿਸ਼ਾਹਬ ਤੇ ਚਰਨਾ ਵਿੱਚ ਲਾ ਕੇ ਦਿੱਲੀ ਦੇ ਤਖਤ ਨੂੰ ਟਿਕਾ ਦਿੱਤਾ ਹੈ ਇਹ ਗੁਰੂਕੋ ਸਾਧਗੁਰਾਂ ਦੇ ਇਸ ਪਾਵਨ ਅਸਮਾਨ ਮੇਰੀ ਅਤੇ ਪੀੜੀ ਦੇ ਮਾਲਕ ਸਾਨੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਅਜਮਤ ਕੇ ਕਰਕੇ ਹੈ ਔਰ ਅੱਜ ਵੀ ਸਤਿਗੁਰਾਂ ਦੇ ਪਾਵਨ ਬਚਨ ਨੇ ਕਿ ਬੇਸ਼ੱਕ ਸਾਰਾ ਸੰਸਾਰ ਖਤਮ ਹੋ ਜਾਏ ਸਮੁੰਦਰ ਖਤਮ ਹੋ ਸਕਦੇ ਨੇ ਪਹਾੜ ਖਤਮ ਹੋ ਸਕਦੇ ਨੇ ਦਰਿਆ ਖਤਮ ਹੋ ਸਕਦੇ ਨੇ ਦੁਨੀਆ ਖਤਮ ਹੋ ਸਕਦੀ ਹੈ ਪਰ ਜਿਹੜਾ ਸਤਿ ਦਾ ਬਚਨ ਹੈ ਉਹ ਕਦੇ ਵੀ ਖਤਮ ਨਹੀਂ ਹੋ ਸਕਦਾ ਮੇਰੀ ਵੀਰ ਦੇ ਮਾਰਗ ਸਤਿਗੁਰਾਂ ਨੇ ਤਖਤ ਸਭ ਦੀ ਰਚਨਾ ਕਰਕੇ ਤੇ ਇਹ ਸਭ ਤਖਤ ਐਸਾ ਕਿ ਜਿਹੜਾ ਸ਼ਰੀ ਅਕਾਲ ਤਖਤ ਦੇ ਸਾਹਮਣੇ ਝੁਕ ਜਾਏਗਾ ਉਹ ਵੀ ਇਸੇ ਹੋਰ ਤਖਤ ਦੇ ਸਾਹਮਣੇ ਝੁਕਣ ਦੀ ਲੋੜ ਨਹੀਂ ਪੈਗੀ ਔਰ ਉਹ ਮੁਖਵਾ ਜਦੋਂ ਆਕਤ ਹੈ ਐਸੀ ਸਾਰੇ ਸ਼੍ਰੀ ਅਕਾਲ ਤਖਤ ਸਭ ਦੀ ਦਿਸ਼ਾ ਪਰ ছায়ਾ ਏਡ ਇੱਕ ਤੱਕਰ ਹੋਈਏ ਇੱਕ ਤਾਕਤ ਬਣੀਏ ਅੱਜ ਦੀ ਖਾਲਸਾ ਪੰਥ ਦੇ ਜਿੰਨੀ ਪਹਿਲਾਂ ਤਾਕਤ ਸੀ ਕੋਨੇ ਤਾਕਤ ਹੈ ਜੇਕਰ ਖਾਲਸਾ ਪੰਥ ਇਕਤਰ ਹੋਵੇ ਕਿ ਦੁਨੀਆ ਦੀ ਕੋਈ ਵੀ ਤਾਕਤ ਖਾਲਸਾ ਪੰਥ ਨੂੰ ਆਪਣਾ ਗੁਲਾਮ ਨਹੀਂ ਕਰ ਸਕਦੀ ਆਪਰੇ ਸਾਹਮਣੇ ਨਹੀਂ ਝੁਕਾ ਸਕਦੀ ਸਤਿਗੁਰੂ ਮੁਖ ਅੱਜ ਮੇਰੀ ਮੀਲਕ ਨਾਲ ਸਤਿਗੁਰਾਂ ਦੇ ਗੁਰਤਾ ਘਰ ਦੀ ਤੇਰਾਜਮਾਨ ਹੋਣ ਦੀਆਂ ਆਪ ਸਮੁੱਚੇ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ ਹੋਣ ਅਮੁੱਛਕ ਅਮਰਤ ਸਾਕੇ ਗੁਰੂ ਵਾਰੇ ਬਣ ਕੇ ਆਪਣਾ ਜੀਵਨ ਬਸਰ ਕਰੋ ਇਸ ਜੀਵਨ ਨੂੰ ਸਫਲਾ ਕਰਨਾ ਯਤਨ ਕਰੀਏ ਫੇਰ ਤੋਂ ਆਪ ਮੁੱਚੇ ਕਾਲਸਾ ਤੋਂ ਉਸ ਮੁਕੀ ਅਸਫਤਾਨ ਸਤਿਗੁਰਾਂ ਦੇ ਗੁਰਤਾ ਘਡੇ ਤੇ ਬਰਾਜਬਾਨ ਹੋਣ ਦੀਆਂ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਹੜੀ ਹੂੰ ਕੋਈ ਨਹੀਂ ਪਾਸਾ ਗੱਤੀ ਸਣ ਬੱਸ ਗੱਲ ਸ਼ੁਰੂ ਕਰਤਾ ਠੀਕ ਹੈ